ਕਿਹੋ ਜਿਹੀ ਏ ਸੱਸ ਤੇਰੀ, ਪੁੱਛਦੀ ਸਹੇਲੀ ਨੀ, ਕਿਹੋ ਜਿਹੀ ਏ ਤੇਰੇ ਸਹੁਰਿਆਂ ਦੀ ਹਵੇਲੀ ਨੀ। ਕਿਹੋ ਜਿਹੀ ਏ ਸੱਸ ਤੇਰੀ, ਪੁੱਛਦੀ ਸਹੇਲੀ ਨੀ, ਕਿਹੋ ਜਿਹੀ ਏ ਤੇਰੇ ਸਹੁਰਿਆਂ ਦੀ ਹਵੇਲੀ ਨੀ। ਕਿਹੋ ਜਿਹਾ ਰੰਗ ਰੂਪ ਜਿਹਦੇ ਲੜ ਲੱਗੀ ਏ, ਦੱਸ ਕਿਹੋ ਜਿਹਾ ਤੇਰਾ ਏ ਸੁਹਾਗ ਨੀ ਸਹੇਲੀਏ। ਦੱਸ ਕਿਹੋ ਜਿਹਾ ਤੇਰਾ ਏ ਸੁਹਾਗ ਨੀ ਸਹੇਲੀਏ। ਪਹਿਲੀ ਸਿਫਤ ਮੇਰੀ ਸੱਸ ਦੀ ਸੁਣਾਵਾਂ ਮੈਂ, ਰੱਜ ਰੱਜ ਸੌਂਦੀ ਆਂ ਤੇ ਰੱਜ ਰੱਜ ਖਾਵਾਂ ਮੈਂ। ਪਹਿਲੀ ਸਿਫਤ ਮੇਰੀ ਸੱਸ ਦੀ ਸੁਣਾਵਾਂ ਮੈਂ, ਰੱਜ ਰੱਜ ਸੌਂਦੀ ਆਂ ਤੇ ਰੱਜ ਰੱਜ ਖਾਵਾਂ ਮੈਂ। ਮੇਰੇ ਕਰਦੀ ਏ ਪੂਰੇ ਉਹ ਰਿਵਾਜ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਦੂਜੀ ਸਿਫਤ ਮੇਰੇ ਸਹੁਰੇ ਦੀ ਸੁਣਾਵਾਂ ਨੀ, ਦੂਜੀ ਸਿਫਤ ਮੇਰੇ ਸਹੁਰੇ ਦੀ ਸੁਣਾਵਾਂ ਨੀ, ਉੱਠ ਕੇ ਸਵੇਰੇ ਪਹਿਲਾਂ ਚਾਹ ਮੈਂ ਫੜਾਵਾਂ ਨੀ। ਬੇਟਾ ਕਹਿ ਕੇ ਮਾਰਦਾ ਏ ਵਾਜ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਤੀਜੀ ਸਿਫਤ ਮੈਂ ਨਨਾਣ ਦੀ ਸੁਣਾਵਾਂ ਨੀ, ਤੀਜੀ ਸਿਫਤ ਮੈਂ ਨਨਾਣ ਦੀ ਸੁਣਾਵਾਂ ਨੀ, ਭੈਣਾਂ ਨਾਲੋਂ ਵੱਧ ਰੋਟੀ ਉਹਦੇ ਨਾਲ ਖਾਵਾਂ ਨੀ, ਭੈਣਾਂ ਨਾਲੋਂ ਵੱਧ ਰੋਟੀ ਉਹਦੇ ਨਾਲ ਖਾਵਾਂ ਨੀ। ਬੜਾ ਚੰਗਾ ਏ ਉਹਨਾਂ ਦਾ ਰੰਗ ਰਾਗ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਯਾਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ।
ਚੌਥੀ ਸਿਫਤ ਤੇਰੇ ਜੀਜੇ ਦੀ ਸੁਣਾਵਾਂ ਨੀ, ਇੱਕ ਸੂਟ ਲਾਵਾਂ ਤੇ ਮੈਂ ਇੱਕ ਸੂਟ ਪਾਵਾਂ ਨੀ। ਚੌਥੀ ਸਿਫਤ ਤੇਰੇ ਜੀਜੇ ਦੀ ਸੁਣਾਵਾਂ ਨੀ, ਇੱਕ ਸੂਟ ਲਾਵਾਂ ਤੇ ਮੈਂ ਇੱਕ ਸੂਟ ਪਾਵਾਂ ਨੀ। ਘਰ ਸਹੁਰਿਆਂ ਦੇ ਕਰਦੀਆਂ ਰਾਜ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਆ ਮੈਨੂੰ ਜਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਆ ਮੈਨੂੰ ਜਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ। ਪੇਕੇ ਆਉਣ ਨਾ ਦਿੰਦੀ ਏ ਮੈਨੂੰ ਜਦ ਨੀ ਸਹੇਲੀਏ, ਬੜੀ ਚੰਗੀ ਸੱਸ ਮਾਂ।